ਇਸ ਵਕਤ ਮੈਂ ਰਾਜਾ ਸਾਹਿਬ ਹਜ਼ੂਰ ਹੋਰਾਂ ਦੇ ਅਸਥਾਨ ਦੇ ਉੱਤੇ ਖੜਾ, ਪਰਮਜੀਤ ਕੌਰ ਮੇਰੇ ਨਾਲ ਨੇ। ਕਾਨਫਰੰਸ ਹੋਈ, ਪ੍ਰਬੰਧਕਾਂ ਨੇ ਸਾਰੀ ਜਾਣਕਾਰੀ ਦਿੱਤੀ, ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਜੋ ਬਿਆਨ ਵੀ ਸਾਹਮਣੇ ਆਇਆ। ਸੰਗਤ ਹੋਣ ਦੇ ਨਾਤੇ ਇਸ ਵੇਲੇ ਅਵਸਥਾ ਕੀ ਹੈ ਕਿ ਜਿਸ ਤਰੀਕੇ ਦੇ ਨਾਲ
ਬਹੁਤ ਬਹੁਤ ਦੁਖੀ ਹਾਂ, ਬਹੁਤ ਦੁਖੀ ਹਾਂ, ਕੋਈ ਸ਼ਬਦ ਨਹੀਂ ਹੈਗੇ। ਸ- ਸਾਰੀ ਰਾਤ 'ਚ ਅਸੀਂ, ਮੈਂ ਇਕੱਲੀ ਨਹੀਂ, ਜਿੰਨੇ ਮਹਾਰਾਜ ਨੂੰ ਮੰਨਣ ਵਾਲੇ ਸਾਰੇ ਅਸੀਂ ਸੌ ਨਹੀਂ ਸਕੇ, ਅਸੀਂ ਖਾਧੀਆਂ ਵੀ ਨਹੀਂ, ਅਸੀਂ ਪਕਾਈਆਂ ਵੀ ਨਹੀਂ। ਸਾਰੀ ਸਾਰੀ ਸੰਗਤ ਜਿੰਨੀ ਨੂੰ ਮੈਂ ਜਾਣਦੀ ਹਾਂ, ਸਵੇਰ ਦੇ ਫੋਨ ਆ ਰਹੇ ਲੋਕਾਂ ਦੇ, ਬਸ ਅਸੀਂ ਐਕਸਪਲੇਨ ਨਹੀਂ ਕਰ ਸਕਦੇ।
ਕਮੇਟੀ ਨੇ ਇੱਕ ਬੜਾ
ਸਾਡੇ ਕੋਈ ਮਰ ਗਿਆ ਹੁੰਦਾ ਨਾ, ਇੱਡਾ ਵੱਡਾ ਇਲਜ਼ਾਮ ਸਾਡੇ ਪਾਤਸ਼ਾਹ ਨੂੰ,
ਅਮਰੀਕ ਸਿੰਘ ਅਮਰੀਕ ਸਿੰਘ ਹੋਰਾਂ ਨੇ ਇੱਕ ਗੱਲ ਆਖੀ ਹੈ ਕਿ ਮਹਾਰਾਜ ਦੀ ਜੋ ਸੋਚ ਸੀਗੀ,
ਇੱਡਾ ਵੱਡਾ ਇਲਜ਼ਾਮ ਲਾਉਣਾ ਨਹੀਂ ਸੀ ਚਾਹੀਦਾ। ਅਣਅਧਿਕਾਰ ਤੌਰ ਅਣਅਧਿਕਾਰਤ ਤੌਰ ਤੇ ਨਾ ਇੱਦਾਂ ਦੀਆਂ ਚੀਜ਼ਾਂ ਕਰਨ ਤੋਂ ਪਹਿਲਾਂ ਨਾ ਹਜ਼ਾਰ ਵਾਰ ਸੋਚਣਾ ਚਾਹੀਦਾ, ਇਨਵੈਸਟੀਗੇਸ਼ਨ ਤਾਂ ਕਰਦੇ ਪਹਿਲਾਂ। ਦੇਖੋ, ਪਰਸੋਂ ਐਸ I T the team ਆਈ ਹੈ, ਕੱਲ੍ਹ ਉਹਦੀ ਜਿਹੜੀ ਰਹਿੰਦੀ, ਕਿਉਂਕਿ ਜਿਹੜੇ ਸਰੂਪ ਪ੍ਰਕਾਸ਼ ਸੀਗੇ ਉਹਨਾਂ ਨੂੰ ਕਾਊਂਟਿੰਗ ਨਹੀਂ ਸੀ ਹੋਈ, ਕੱਲ੍ਹ ਦੁਪਹਿਰ ਤੱਕ ਉਹਨਾਂ ਦੀ ਕਾਊਂਟਿੰਗ ਚੱਲਦੀ ਰਹੀ, ਠੀਕ ਹੈ।
ਹੂੰ ਹਾਂਜੀ, ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਇੰਨੀ ਛੇਤੀ ਇਹ ਕਾਰਵਾਈ ਕਰ ਦਿੱਤੀ ਗਈ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਇੱਥੇ ਤਾਂ ਕਿਸੇ ਨੂੰ ਕੁਛ ਨਹੀਂ ਪਤਾ। ਸਾਡੇ ਲਈ ਤਾਂ ਅਸੀਂ ਨਾਲੇ ਨਾ, ਮੈਂ ਇਸੇ ਪਿੰਡ 'ਚ ਜੰਮੀ ਆ,
ਹੂੰ
ਸਾਡੀ ਸੁਰਤ ਤੋਂ ਪਹਿਲਾਂ ਦੇ ਪਚਾਸੀ ਸਾਲ ਹੋ ਗਏ ਨੇ ਮਹਾਰਾਜ ਨੂੰ ਸਰੀਰ ਛੱਡ ਕੇ ਗਿਆ ਨੂੰ, ਜਦੋਂ ਦੇ ਪ੍ਰਕਾਸ਼ ਨੇ ਇੱਥੇ ਪ੍ਰਕਾਸ਼ ਹੁੰਦੇ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਉਹਨਾਂ ਨੇ।
ਹੂੰ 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 ਹਾਂ,
ਤੇ ਇੱਥੇ ਲੜੀਵਾਰ ਹੁੰਦੀਆਂ ਰਹਿੰਦੀਆਂ, ਦੋ ਦੋ ਸੌ ਤੱਕ ਤਾਂ ਲੜੀਆਂ ਚੱਲਦੀਆਂ ਰਹੀਆਂ ਸਾਡੇ ਪਾਠਾਂ ਦੀਆਂ।
ਅੱਛਾ,
ਫਿਰ ਇਹਦਾ ਮਤਲਬ ਕਿ ਅਸੀਂ ਜਦੋਂ ਦੇ ਚੋਰੀ ਦੇ ਸਰੂਪਾਂ ਤੋਂ ਪਾਠ ਕਰ ਰਹੇ ਹਾਂ
ਉਹੀ ਚੀਜ਼ ਸਮਝਣਾ ਚਾਹੁੰਦੇ ਕਿ ਇਸੇ ਸਥਾਨ ਨੂੰ ਕਿਉਂ ਚੁਣਿਆ ਗਿਆ?
ਪਚਾਸੀ ਸਾਲਾਂ ਤੋਂ, ਪਚਾਸੀ ਸਾਲਾਂ ਤੋਂ, ਪਚਾਸੀ ਸਾਲਾਂ ਤੋਂ ਥੋੜ੍ਹਾ ਨਹੀਂ, ਪਚਾਸੀ ਸਾਲਾਂ ਤੋਂ ਇਹੀ ਕੁਛ ਹੋ ਰਿਹਾ।
ਹੂੰ
ਮਹਾਰਾਜ ਦਾ ਇੱਦਾਂ ਹੀ ਅਦਬ ਅਦਾਬ, ਜਿੰਨਾ ਮੈਂ ਕਹਿੰਦੀ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਇਸ ਚੀਜ਼ ਕਿ ਤੁਸੀਂ ਜਿੰਨੇ ਵੀ ਗੁਰਸਥਾਨ ਹੈਗੇ ਨੇ ਸਾਰੇ ਥਾਵਾਂ 'ਤੇ ਜਾ ਕੇ ਦੇਖ ਲਓ, ਜੇਕਰ ਤੁਹਾਨੂੰ ਅਦਬ ਅਦਾਬ ਕਿਤੇ ਇਸ ਤੋਂ ਵੱਧ ਮਿਲ ਜਾਏ, ਰਹਿ ਜੇ ਅਦਬ ਅਦਾਬ ਮਹਾਰਾਜ ਦਾ ਜਾ ਕੇ ਤੁਸੀਂ ਦੇਖ ਲਓ ਤੁਸੀਂ ਕਰਕੇ, ਇੱਥੇ ਨਾ ਕਿਸੇ ਦੇ ਉੱਪਰ ਕੋਈ ਬੰਦਿਸ਼ ਨਹੀਂ ਆ, ਕੋਈ ਬੰਦਾ ਵੀ।
ਹੂੰ ਹੂੰ ਰਹਿਤ ਮਰਿਆਦਾ ਪੂਰੀ ਹੈ। ਹੂੰ ਹੂੰ ਹੂੰ
ਇੱਕ ਅਸੀਂ ਸੰਗਤ ਨੂੰ ਵੀ ਨਾ ਗੁਰੂ ਦਾ ਹੀ ਦਰਜਾ ਦਿੱਤਾ ਇਸ ਨਗਰ ਨੇ, ਸੰਗਤ ਨੂੰ ਵੀ ਗੁਰੂ ਦਾ ਹੀ ਦਰਜਾ ਦਿੰਦੇ ਹਾਂ ਆਪਾਂ, ਕਿਸੇ ਨੂੰ ਵੀ ਨਹੀਂ ਰੋਕਦੇ।
ਹੂੰ
ਇੱਥੇ ਜਿੱਥੇ ਪ੍ਰਕਾਸ਼ ਹੈਗੇ ਨੇ ਨਾ, ਜਿੱਥੇ ਬਿਰਾਜਮਾਨ ਕੀਤੇ ਜਾਂਦੇ ਨੇ ਸੱਚਖੰਡ ਸਾਹਿਬ, ਉੱਥੇ ਵੀ ਆਮ ਲੋਕਾਂ ਦੀ ਐਂਟਰੀ ਹੈਗੀ ਆ।
ਹੂੰ ਹੂੰ ਪਰ ਮੇਰਾ ਇੱਕ ਪਰਮਜੀਤ ਜੀ, ਮੇਰਾ ਇੱਕ ਨਾ ਸਵਾਲ ਹੈ, ਇਹ ਇੰਨਾ ਤਪ ਸਥਾਨ ਹੈਗਾ, ਤੁਸੀਂ ਜਿਸ ਤਰੀਕੇ ਨਾਲ ਸਾਰੀ ਜਾਣਕਾਰੀ ਦਿੱਤੀ, ਪ੍ਰਬੰਧਕਾਂ ਨੇ ਵੀ ਦਿੱਤੀ ਹੈ, ਪਰ ਨਾਲ ਹੀ ਐਫ ਆਈ ਆਰ ਵੀ ਇੱਕ ਦਰਜ ਕਰ ਦਿੱਤੀ ਜਾਂਦੀ, ਪੋਲੀਟੀਕਲ ਨੁਮਾਇੰਦੇ ਵੀ ਇੱਥੇ ਆਉਂਦੇ ਨੇ, ਉਹ ਅਮਰੀਕ ਸਿੰਘ ਹੋਰਾਂ ਨੇ ਗੱਲ ਕੀਤੀ ਹੈ, ਸਾਰੇ ਲੋਕ ਆਉਂਦੇ ਨੇ।
ਜਦੋਂ ਉਹ ਸਰੂਪ ਲੈ ਕੇ ਆਉਂਦੇ ਨੇ ਨਾ, ਲੋਕ ਲੈ ਕੇ ਆਉਂਦੇ। ਹਾਂਜੀ, ਇਹ ਇਹ ਨਹੀਂ, ਉਹ ਉਹ ਸਫਾਈਆਂ ਦੇਈ ਜਾਣਗੇ ਆਪਣੀਆਂ ਆਪਣੀਆਂ। ਦੇਖੋ ਵੀਰ ਜੀ, ਅਸੀਂ ਕੋਈ ਰਾਜਨੀਤੀ ਨਹੀਂ ਕਰਦੇ, ਰਾਜਨੀਤੀ ਨਾਲ ਸਾਡਾ ਰਾਜਨੀਤੀ ਦੇ ਨਾਲ ਸਾਡਾ ਕੋਈ ਸਰੋਕਾਰ ਹੀ ਨਹੀਂ।
ਹਾਂ ਜੀ, ਬਿਲਕੁਲ ਕਰਨੀ ਵੀ ਨਹੀਂ ਚਾਹੀਦੀ, ਕਰਨੀ ਵੀ ਨਹੀਂ ਚਾਹੀਦੀ। ਹੂੰ
ਅਸੀਂ ਇੱਥੇ ਨਾ ਸ਼ੁਰੂ ਤੋਂ ਹੀ ਰਹਿਤ ਮਰਿਆਦਾ ਜਿਹੜੀ ਆ ਉਹ ਹੱਦ ਦਰਜੇ ਦੀ ਹੱਦ ਦਰਜੇ ਦੀ ਬਿਹਤਰ ਦੇਖੀ ਹੈ।
ਹਾਂ
ਅਸੀਂ ਅਸੀਂ ਇਸੇ ਅਦਬ ਨਾਲ ਪੈਦਾ ਹੋ ਸਾ- ਜਦੋਂ ਸਾਡੇ ਸਾਡੇ ਰਾਜਾ ਸਾਹਿਬ ਜੀ ਨਾ, ਪਾਤਸ਼ਾਹ ਜੀ ਜਿਹੜੇ ਸੀਗੇ, ਉਹ ਗੁਰਮੁਖੀ ਦਾ ਵੀ ਅਦਬ ਕਰਦੇ ਸੀ। ਗੁਰੂ ਗ੍ਰੰਥ ਸਾਹਿਬ ਦਾ ਅਦਬ ਤਾਂ ਬਹੁਤ ਵੱਡੀ ਚੀਜ਼ ਸੀ।
ਹੂੰ
ਬੋਰੀ ਤੇ ਬੈਠ ਕੇ ਉਹ ਅ, ਕੀਰਤਨ ਸਰਵਣ ਕਰਦੇ ਸੀ।
ਅੱਛਾ।
ਹਾਂ, ਸਾਨੂੰ ਉਹਨਾਂ ਨੇ ਸਿਖਾਇਆ ਹੀ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ। ਤੇ ਦੂਜੇ ਨੰਬਰ ਤੇ ਸਾਨੂੰ ਇਸ ਇਸ ਸਾਡੇ ਤੇ ਇਨਕੁਆਇਰੀਆਂ ਇਹ ਪਹਿਲੀ ਵਾਰ ਤਾਂ ਆਈਆਂ ਨਹੀਂ। ਕਦੇ ਐਸਜੀਪੀਸੀ ਆ ਗਏ, ਕਦੇ ਕੋਈ ਸ- ਹੋਰ ਕਮੇਟੀਆਂ ਆ ਗਈਆਂ। ਅਸੀਂ ਅਸੀਂ ਕਿਸੇ ਦੀ ਦੂਜੇ ਤੋਂ ਭੱਜਦੇ ਹੀ ਨਹੀਂ ਆ, ਕਿਉਂਕਿ ਅਸੀਂ ਗਲਤ ਕਰਦੇ ਨਹੀਂ ਆ।
ਸਵਾਲ ਥੋੜਾ ਕੌੜਾ ਹੈ, ਇਹ ਸੋਚੀ ਸਮਝੀ ਸਾਜ਼ਿਸ਼ ਲੱਗ ਰਹੀ ਹੈ ਅਸਥਾਨ ਦੀ ਬੇਅਦਬੀ?
ਦੇਖੋ, ਲੱਗ ਰਹੀ ਆ, ਕਿਉਂਕਿ ਜਿਹੜਾ ਦੇਖੋ ਇਸ ਵੇਲੇ ਦੁਨੀਆ ਦੇ ਵਿੱਚ ਸਭ ਤੋਂ ਚੱਪੇ ਚੱਪੇ ਦੇ ਵਿੱਚ ਇਸ ਥਾਂ ਦੀ ਉਸਤਤ ਜਿਹੜੀ ਜਾ ਚੁੱਕੀ ਹੈ, ਜਾ ਰਹੀ ਹੈ, ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ।
ਪਰ ਕਮੇਟੀ ਦੇ ਮੈਂਬਰਾਂ ਨੇ ਵੀ ਕਿਹਾ ਕਿ ਜੋ ਲੋਕ ਨਹੀਂ ਜਾਣਦੇ ਸੀ, ਉਹਨਾਂ ਦੇ ਮਨ ਦੇ ਵਿੱਚ ਇੱਕ ਹੋਰ ਜਿਹੜਾ ਦੀ ਦਿੱਖ ਵੀ ਬਣਾ ਦਿੱਤੀ ਗਈ।
ਇੱਕ ਗਲਤ ਗੱਲ ਹੈ, ਗਲਤ ਗਲਤ ਸਾਨੂੰ ਦੁੱਖ ਉਹਦਾ ਹੀ ਆ, ਹੋਰ ਨਹੀਂ ਕਿਸੇ ਚੀਜ਼ ਦਾ ਦੁੱਖ।
ਸੁਨੇਹਾ ਕੀ ਦਿੰਦੇ ਹੋ ਸਰਕਾਰ ਨੂੰ ਜੋ ਕਾਰਵਾਈ ਵੀ ਹੈ?
ਅਸੀਂ ਇਹ ਕਹਿੰਦੇ ਕਿ ਜੋ ਵੀ ਕਰਨਾ ਨਾ, ਹਰ ਚੀਜ਼ ਨੂੰ ਪਹਿਲਾਂ ਪੜਤਾਲਿਆ ਜਾਵੇ, ਫਿਰ ਕੀਤਾ ਜਾਵੇ। ਬੇਤੁਕੇ ਇਲਜ਼ਾਮ ਲਾਉਣੇ ਸਰਕਾਰਾਂ ਦੇ ਕੰਮ ਨਹੀਂ ਹੁੰਦੇ। ਇਹ ਤਾਂ ਆਮ ਬੰਦੇ ਦਾ ਵੀ, ਜੇ ਤੁਸੀਂ ਇੱਕ ਸਾਡੀ ਵੀ ਇੱਜ਼ਤ ਹੁੰਦੀ ਆ, ਆਮ ਬੰਦੇ ਦੀ ਵੀ ਇੱਜ਼ਤ ਹੁੰਦੀ ਆ।
ਇਹ ਤਾਂ ਇਹਨਾਂ ਸਥਾਨ ਹੈ ਗੁਰੂ।
ਗੁਰੂ ਘਰ ਦਾ ਵੱਡਾ ਹੀ ਬਹੁਤ ਹੈ। ਇਹਦੇ ਬਾਰੇ ਬਿਆਨ ਦੇਣ ਤੋਂ ਪਹਿਲਾਂ ਤਾਂ ਹਜ਼ਾਰ ਵਾਰ ਨਹੀਂ, ਲੱਖਾਂ ਵਾਰ ਸੋਚਣਾ ਚਾਹੀਦਾ।
ਧੰਨਵਾਦ। ਪਰਮਜੀਤ ਕੌਰ ਸ਼ੇਰਗਿੱਲ ਪੂਰੇ ਮਾਮਲੇ ਦੇ ਉੱਤੇ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਗੱਲ ਰੱਖੀ ਹੈ ਤੇ ਇਹ ਵੀ ਗੱਲ ਆਖੀ ਹੈ ਕਿ ਅਸਥਾਨ ਦੇ ਉੱਤੇ, ਸਥਾਨ ਨੂੰ ਲੈ ਕੇ ਜੋ ਬਿਆਨ ਦਿੱਤੇ ਜਾ ਰਹੇ ਨੇ, ਜ਼ਰੂਰ ਇੱਕ ਵਾਰ ਜਿਹੜਾ ਕਿ ਸੋਚਿਆ ਜਾਵੇ।